ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ, ਤੇ ਟਾਈਮ ਹੋ ਗਿਆ ਜਿਹੜਾ 7:30 ਤੇ ਤਰੀਕ ਹੈਗੀ ਅੱਜ 4 ਬਾਈ, 4 ਮਾਰਚ 2025। ਤੇ ਅੱਜ ਦੇਖਦੇ ਹਾਂ ਕੀ ਰੇਟ ਜਾਂਦੀ ਤੂੜੀ। ਜਿਹੜੀ ਕੱਲ੍ਹ ਤੂੜੀ ਵਿਕੀ ਬਈ, ਉਹ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਵਿਕੀ ਆ। ਅੱਜ ਦੇ ਰੇਟ ਦੇਖਦੇ ਹਾਂ ਕੀ ਜਾਂਦੀ ਆ। ਤੇ ਨਗ ਤੁਸੀਂ ਦੇਖ ਸਕਦੇ 12 13 ਨਗ ਆਏ ਆ, ਜ਼ਿਆਦਾ ਹੀ ਹੋਣਗੇ ਬਾਈ। ਦੇਖ ਸਕਦੇ 12 13 ਨਗ ਆਏ ਆ। ਤੇ ਲਓ ਜੀ, ਵਪਾਰੀ ਵੀ ਆ ਗਏ। ਬਈ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ, ਤੇ ਦੇਖਦੇ ਆ ਫਿਰ ਅੱਜ ਕੀ ਰੇਟ ਜਾਂਦੀ ਤੂੜੀ ਬਈ। ਲਓ ਜੀ, ਕਰਦੇ ਆ ਸਟਾਰਟ ਬੋਲੀ। ਟਾਈਮ ਹੋ ਗਿਆ 7:30 ਪੂਰਾ। ਕਿੰਨੇ ਨਗ ਆ ਜੀ? ਲਓ ਜੀ, ਅੰਦਰ ਦੀ ਤੂੜੀ ਆ।
230 ਰੁਪਏ, 30 ਰੁਪਏ, 230 ਰੁਪਏ। ਹਾਂਜੀ, 35, 40, 240, 45, 250, 55, 60, 65, 70, 270 ਰੁਪਏ। ਬੋਲਾਂ ਬਾਈ ਕਿਨੇ? 75 ਰੁਪਏ। 275 ਬੋਲਾਂ ਕਿਨੇ? ਬਾਈ ਕਿੱਥੇ ਜਾਣੀ ਹੈ?
ਅੱਜ ਪਹਿਲੀ ਟਰਾਲੀ ਲੱਗ ਗਈ, 275 ਰੁਪਏ ਲੱਗ ਗਈ ਜੀ। ਤੇ ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਇਹ ਬਈ ਇਹ ਟਰਾਲੀ ਥੋੜੀ ਦੂਸਰੀ ਹੈ, ਭੁੰਗ ਟਾਈਪ ਆ। ਇਹਦੇ ਵਿੱਚ ਤੂੜੀ ਜ਼ਿਆਦਾ ਹੋਊਗੀ, 20 ਕੁਇੰਟਲ ਦੇ ਆਸ-ਪਾਸ ਹੋਊਗੀ। ਭੁੰਗ ਟਾਈਪ ਟਰਾਲੀ ਇਹ ਬਈ।
ਪਤਾ ਨਹੀਂ, ਜਾ ਕੇ ਵੇਖ ਕੇ ਤੇ ਮੈਂ ਖੁਲਾ ਕੇ ਬਣਾ ਯਾਰ, ਜੋ ਵੀ ਮੈਂ ਲਗਾਈ।
ਅੰਦਰ ਦੀ ਹੈ ਜੀ। ਐਂ ਨਿਕਲੂ ਸਾਰੀ ਬਾਈ।
ਹੈ ਬਾਹਰ ਦੀ ਹੈ, ਅੰਦਰ ਗਈ ਹੈ।
ਤੂੰ ਅੰਦਰ ਦੀ ਗਈ ਹੈ।
ਨਹੀਂ, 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 ਮੈਂ ਕਿਹਾ ਬਾਹਰ ਦੀ। ਠੀਕ ਹੈ। ਹੈ ਮਾਰੇ।
ਐਂ ਨਿਕਲੂ ਸਾਰੀ।
ਹਾਂ, ਐਂ ਨਿਕਲੂ ਬਾਈ ਸਾਰੀ।
ਬੋਲੋ ਜੀ।
ਹੈ ਚਿੱਟੀ ਆ।
ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਹੈ ਬਾਈ, ਬੋਲੋ। ਰੱਖ ਬਾਊ ਬੋਲੀ।
ਬਾਹਰ ਦੀ ਦਾ ਮੁੜ ਕੇ ਐਵੇਂ ਕੋਲੋਂ।
ਤੂੜੀ ਐਂ ਨਿਕਲੂਗੀ।
200 ਕਹਿੰਦੇ।
200 ਰੁਪਿਆ, 200 ਰੁਪਿਆ, 200 ਰੁਪਿਆ, 200। ਬੋਲਾਂ ਬਾਈ ਕਿਨੇ? ਬਾਈ ਜੀ, 200 ਨਹੀਂ ਵੇਚਣੀ।
ਲਓ ਜੀ, 200 ਰੁਪਏ ਲੱਗੀ ਸੀ, ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਘੱਟ ਆ। ਆਹ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਕਿਹਦੀ ਆ ਬਾਈ?
ਟਰਾਲੀ।
ਅੰਦਰ ਦੀ, ਬਾਹਰ ਦੀ? ਅੰਦਰ ਦੀ ਬਾਈ। ਅੰਦਰ ਦੀ ਤੂੜੀ ਬੋਲੋ ਜੀ। 250 ਰੁਪਿਆ, 55, ਹਾਂ ਮੈਂ 60, 260 ਰੁਪਏ, 65 ਰੁਪਏ, 70 ਰੁਪਏ, 270 ਰੁਪਏ। ਬੋਲਾਂ ਬਾਈ ਕਿਨੇ? 270 ਰੁਪਏ ਬਾਈ, ਕਿੱਥੇ?
ਲਓ ਜੀ, ਇਹ ਲੱਗ ਗਈ 270 ਰੁਪਏ। ਤੀਜੀ ਟਰਾਲੀ, ਚੌਥੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਤੇਰੀ ਹੈ।
ਬਹੁਤ ਵਧੀਆ ਤੂੜੀ ਹੈ ਬਈ ਸਾਰੀ, ਚਿੱਟੀ ਜਮਾਂ ਬਰਫ ਵਰਗੀ।
ਨਹੀਂ, ਚਿੱਟੀ ਨਹੀਂ ਗੀ।
ਚਿੱਟੀ ਨਹੀਂ, ਚਿੱਟੀ ਨਹੀਂ ਹੈ।
ਆਹ ਚਿੱਟੀ ਹੈ।
ਬਾਈ ਦੀ ਟਰਾਲੀ ਆ। ਆ ਬਈ ਓਏ ਟਰਾਲੀ ਵਾਲੇ। ਜਿੱਥੇ ਮਰਜ਼ੀ। ਟਿੱਬੀ ਜਾਏਗਾ ਟਿੱਬੀ? 500 ਰੁਪਏ ਕਿਰਾਇਆ ਬਾਈ ਉੱਥੋਂ ਦਾ।
ਉਹ ਬਾਈਆਂ ਦਾ ਖਰਚਾ ਲੱਗੂਗਾ।
ਟਿੱਬੀਆਂ ਦੋ ਆ ਨਾ, ਇੱਕ ਫਰੀ ਜੈਤੋ ਨਹੀਂ ਹੈ।
500 ਰੁਪਿਆ
ਖਾਲੀ ਥੋੜੀ ਅੱਧੀ ਟਰਾਲੀ। ਬੋਲੋ ਜੀ ਸਾਰਾ।
ਟਿੱਬੀ ਕਿਹੜੀ ਆ ਉਹ?
ਆ ਸੰਧਵਾਂ ਦੇ ਕੋਲੇ। ਹਾਂਜੀ ਬੋਲੋ।
250 ਬੋਲੋ ਜੀ।
250, 60, 70, 80, 85, 90, 300, 300 ਬੋਲਾਂਗੇ ਨਾ।
70, 80, 85, 300 ਕਰ ਦੇ ਪੂਰਾ। ਲੈਣੀ ਲੈਣੀ ਜੀ, ਚੱਲ ਬਾਈ।
ਆ ਜਾ ਫਿਰ ਲੈਣੀ ਆ ਤਾਂ।
ਲਓ ਜੀ, ਇਹ ਲੱਗ ਗਈ 300 ਰੁਪਏ ਜੀ। ਚੌਥੀ ਟਰਾਲੀ ਲੱਗੀ 300 ਰੁਪਏ ਲੱਗ ਗਈ। ਟਾਪ ਰੇਟ ਗਿਆ 300 ਰੁਪਏ ਹੁਣ ਤੱਕ ਦਾ ਜੀ।
ਤਾਂ ਚ ਤਾਂ ਹੋਰ ਕੰਮ ਹੀ ਜਾਂਦਾ।
ਇਹ ਟਰਾਲੀ ਦਾ ਜਿਹੜਾ ਟਾਪ ਰੇਟ ਗਿਆ ਜੀ 300 ਰੁਪਏ।
ਆਹ ਲੋੜ ਹੈ ਜੀ, ਲੋੜ ਦਾ ਫਿਰ ਕੀ ਮੁੱਲ ਹੈ ਜੀ?
ਕਿਹਦੀ ਹੈ ਬਾਈ ਆਪਣੇ ਬਾਹਰ ਦੀ ਐ ਨਿਕਲੂਗੀ ਬਾਹਰ ਦੀ ਤੂੜੀ ਦੇ ਨਾਲ ਦੀ।
ਆ ਪੁੱਛੀ ਬਾਹਰ ਜਾਊਗੀ।
ਬੋਲੋ ਹਾਂਜੀ। 250 ਰੁਪਿਆ, 250। ਆ ਬਾਈ ਕਿੰਨੀ ਕੁ ਨਿਕਲੂਗੀ
ਉਹ ਨਹੀਂ ਕੋਈ ਰੋਗ ਆ ਗਿਆ ਤੈਨੂੰ
ਬਾਈ? ਬਾਹਲੀ ਨਾ ਨਿਕਲੇ ਉੱਥੇ ਲੋਕ ਤੇ।
ਰੋਜ਼ ਦੇ ਰਾਜੂ ਤੋਂ
ਅੱਗੇ ਸਾਰੀ ਇਹੀ ਲੱਗੀ ਆ।
ਅੱਗੇ ਲੱਗੀ।
ਰਾਜੂ ਤੋਂ ਪੁੱਛਿਆ ਸਾਰੀਆਂ ਗੇੜੇ ਇਹਨੇ ਲਾਏ, ਕਿਤੇ ਆ ਗਿਆ ਰੋਕਾ।
ਲੈ ਲੈ ਤੂੰ ਲੈ ਲੈ
ਚੱਲ ਕੋਈ ਨਹੀਂ, ਜੇ ਕੋਈ ਮਾੜਾ ਮੋਟਾ ਆ ਵੀ ਜਾਂਦਾ ਗਾ, ਇੰਨਾ ਕਿਉਂ ਘਬਰਾਈ ਜਾਂਦੇ ਆ?
ਨਾਲੇ ਮਾੜਾ ਮੋਟਾ ਬਾਈ ਯਾਰ, ਬਾਹਲੀ ਨਾ ਨਿਕਲੇ ਵੇ ਪੁੱਛਿਆ ਯਾਰ, ਮੁੜ ਕੇ ਜਾ ਕੇ ਉੱਥੇ ਰੌਲਾ ਪੈਂਦਾ।
ਕਿਉਂ ਕਹਿੰਦਾ ਜ਼ਿਆਦਾ ਹੀ ਨਿਕਲਦੀ।
ਹਾਂ ਤੂੰ ਤਾਂ ਕਹਿਤਾ ਬਾਈ।
ਆਵੇ ਤੱਕ ਨਹੀਂ ਨਿਕਲਦੀ।
ਕੱਲ ਮੋੜੀ ਆ ਕੰਧ ਇੱਕ ਦੀ ਬਾਈ।
ਬਾਈ ਆ ਮਾੜੀ ਮੋਟੀ ਨਿਕਲੂਗੀ, ਵੇਖ ਕੇ ਬੋਲੀ ਦੋ। 250, 250, 250, 60। ਟਿੱਬੀ ਜਾਏਗਾ ਬਾਈ? ਕਿੱਧਰ ਗਿਆ?
ਉਹ ਵਰਗਾ ਟਿੱਬੀ ਜਾਣ ਦੇਗਾ ਕਹਿੰਦੇ।
ਟਿੱਬੀ ਜਾ। 60, 65, 70, 75, 80, 280 ਬੋਲਾਂਗੇ ਨਾ।
ਜਾਵੜੂਗਾ ਜਾਵੜੂਗਾ।
280 ਰੁਪਏ ਲਿਖੀ ਬਾਈ ਟਿੱਬੀ।
80 ਰੁਪਏ ਲੱਗ ਗਈ। ਪੰਜਵੀਂ ਟਰਾਲੀ ਤੇ ਛੇਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਫਰੀਦਕੋਟ ਰੋਡ ਤੇ ਜੀ।
230 ਰੱਖ।
230 ਰੁਪਏ, 250, 60, 65, 70, 75, 80, 285, 90, 95, 295 ਬੋਲਾਂਗੇ ਨਾ।
250 ਹੀ ਰੱਖ।
295 ਰੁਪਏ ਬਾਈ।
ਲਓ ਜੀ, ਇਹ ਵੀ ਲੱਗ ਗਈ 295 ਰੁਪਏ ਲੱਗ ਗਈ।
ਕਿਹੜੇ ਬਾਈ ਦੀ ਪੁੱਛ?
ਇੱਕ ਸਾਰ ਹੋਊਗੀ।
ਛੇਵੀਂ ਟਰਾਲੀ ਤੇ ਸੱਤਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਪਤਾ ਹੀ ਨਹੀਂ ਲੱਗਾ, ਸਾਡੇ ਲਾਉਂਦੇ ਲਾਉਂਦੇ ਹੀ ਨਿਕਲਿਆ।
ਚਲੋ ਟਰਾਲੀਆਂ ਵੱਧ ਜਾਣਾ, ਰੇਟ ਮਹਿੰਗੀ ਹੋ ਗਈ ਤੂੜੀ ਅੱਜ।
ਤੂੜੀ ਅੰਦਰ ਦੀ ਤੂੜੀ ਬੋਲੋ ਜੀ। 250, 55, 60, 65, 70, 75, 80, 85, 90, 95, 300। 300 ਬੋਲਾਂਗੇ ਨੇ? 300 ਬਾਈ ਜੀ, ਕੀ
ਲਓ ਜੀ, ਇਹ ਲੱਗੀ 300 ਰੁਪਇਆ ਲੱਗ ਗਿਆ ਜੀ। ਆਹ ਟਰਾਲੀ ਦੇਖਦੇ ਹਾਂ ਜੀ ਕੀ ਰੇਟ ਜਾਂਦੀ ਹੈ। ਟੌਪ ਰੇਟ ਜਿਹੜਾ 300 ਰੁਪਏ ਗਿਆ ਜੀ, ਦੋ ਟਰਾਲੀਆਂ ਲੱਗੀਆਂ ਹੁਣ ਤੱਕ 300 ਰੁਪਇਆ। ਤੇ ਆਹ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਨਾਲ ਹਜੇ 6-7 ਹੋਰ ਪਏ ਜੀ।
ਕਰੀਏ ਦਿੱਤੀ ਹੈ।
ਤੂੰ ਨਾ ਆਇਆ ਕਰ ਇੱਧਰ।
ਕਈ ਕਦੋਂ ਜਾਣਾ ਹੁਣ ਬੋਲੀ ਬੰਦਿਆਂ ਨੂੰ ਸਾਹ ਚ ਦੇ।
ਉਹ ਕਮਾਤਾ।
ਉਹ ਕਦੋਂ ਲਓ ਬਈ।
ਹਾਂਜੀ, ਬੋਲੋ। 250, 60, 65, 70, 75, 80, 85, 90, 95, 300, 5।
ਚੱਲ ਚੱਲ।
305 ਬੋਲਾਂਗੇ ਨੇ? 305।
ਕਿੱਥੇ ਜਾਣੀ ਬਾਈ ਆਪਾਂ?
ਇਹ ਲੱਗੀ 300 ਤੇ 5 ਰੁਪਏ ਜੀ। ਟੌਪ ਰੇਟ ਗਿਆ ਜੀ ਹੁਣ ਤੱਕ ਤਾਂ 300 ਤੇ 5 ਰੁਪਏ ਗਿਆ ਜੀ। ਇੱਕ ਟਰਾਲੀ ਲੱਗੀ ਹੈ ਹਜੇ ਤੱਕ 300 ਤੇ 5 ਰੁਪਏ ਜੀ।
ਅੰਦਰ ਦੀ ਤੂੜੀ ਬੋਲੋ ਜੀ। 240, 250, 55, 60, 65, 70, 75, 80, 280 ਬੋਲਾਂਗੇ ਨੇ? 280 ਬਾਈ ਢਿੱਲਵੀਂ।
ਲਓ ਜੀ, ਇਹ ਲੱਗ ਗਈ 280 ਰੁਪਏ ਲੱਗੀ ਅੱਜ। ਅੱਗੇ ਤਾਂ ਇਹ 260, 270 ਤੱਕ ਜਾਂਦੀ ਤੇ ਅੱਜ ਇਹਦਾ ਰੇਟ ਟਰਾਲੀ ਦਾ ਵੱਧ ਗਿਆ ਜੀ, 280 ਰੁਪਏ ਤੱਕ ਗਈ ਇਹ ਟਰਾਲੀ। ਤੇ ਨਗ ਤੁਸੀਂ ਦੇਖ ਸਕਦੇ ਹੋ ਹਜੇ ਬਹੁਤ ਪਏ ਜੀ, ਪੰਜ ਨਗ ਰਹਿ ਗਏ ਹੋਰ ਜੀ।
ਉਹ ਐ ਨਹੀਂ ਚੜ ਸੋ। ਆਇਆ, ਆਇਆ, ਆਇਆ। ਕਿੱਥੇ ਆ? ਉਹ ਲੈ ਜਾ ਯਾਰ। ਪਰ ਵੇਹਣੇ ਆ, ਖੜ ਜਾ। ਹਾਂਜੀ, 250 ਰੁਪਿਆ। 55, 60, 65, 70, 75, 80, 280 ਰੁਪਏ ਬੋਲਣਾ। ਉਧਰ।
ਲਾਣੇ ਤਾਂ ਹੋਰ ਪੰਜ ਲਾ, 10।
85, 285 ਬੋਲਾਂਗੇ ਨੇ? 90, 290 ਬੋਲਦਾ ਕੋਈ?
ਨਾ ਲੱਗੇ, ਨਾ ਲੱਗੇ।
290 ਰੁਪਏ ਗੋਰੇ। ਕਿੱਥੇ ਜਾਣੀ ਬਾਈ?
290 ਰੁਪਏ।
ਢਿੱਲਵੀਂ ਬਾਈ।
ਇਹ ਲੱਗ ਗਈ 290 ਰੁਪਏ ਜੀ ਤੇ ਨਗ ਰਹਿ ਗਏ ਚਾਰ ਜੀ।
ਖੁੱਲੀ ਕਹਿੰਦੀ ਹੈ।
ਉੱਤੋਂ ਤੋਂ ਲੈ ਕੇ ਥੱਲੇ ਦੀ ਕਿਹੋ ਜੀ ਹੁਕਮ।
250।
ਵੇਖ ਤੂੰ ਖੁੱਲੀ ਪੀੜੀ ਨਾ ਵੇਖ।
250, 55, 60, 65, 70, 75, 80, 280 ਰੁਪਏ ਬੋਲਾਂਗੇ ਨਾ। 280 ਰੁਪਏ ਬਾਈ ਗਊਸ਼ਾਲਾ।
ਬੰਦਾ ਦੇ, ਬੰਦਾ ਨਹੀਂ ਦਿੰਦੇ ਬਾਈ, ਬੰਦਾ ਦੇਣ।
ਵੀਰੇ, ਬੰਦਾ ਨਹੀਂ ਜਾਂਦਾ।
ਹੁਣ ਤਾਂ ਮੁੜ ਕੇ
ਉਹ ਬਾਈ ਢੇਰੀ ਹੋਣੀ ਆ ਯਾਰ।
ਹੈਂ?
ਹਾਂ, ਗਾਂਹ ਵੇਖ ਲੈ ਤੂੰ।
ਉਹ ਤਾਂ ਢੇਰੀ ਹੋਣੀ ਹੈ ਜੇ ਇੱਥੇ ਕੋਈ ਬੰਦਾ ਲੈ ਜਾ ਯਾਰ। ਤੂੰ ਸਰਦਾਰ ਬੰਦਾ, ਕਿੰਨਾ ਫਰਕ ਪੈਂਦਾ? ਇੱਥੇ ਕੋਈ ਲੈ ਜਾ ਦਿਹਾੜੀਆ, ਉਹਨੂੰ ਅੱਧੇ ਪੈਸੇ ਦੇ ਦੀ, ਢੇਰੀ ਕਰ।
ਯਾਰ ਬਾਈ, ਮੇਰੀ ਗੱਲ ਸੁਣੋ, ਭਾਵੇਂ ਕਿ ਨੂੰ ਕਲਗੇ ਕੌੜੀ ਲਾ ਤਾਂ ਲਾਈ ਹੈ, ਸਾਰਾ ਪਿੰਡ ਸਾਰਾ ਸ਼ਹਿਰ ਚੱਕਦਾ ਪੰਨਾ।
ਹਾਂ ਬਾਈ, ਤਕਲੀਫ, ਉਹ ਬੈਗ ਵੀ ਨਹੀਂ ਲਾਉਂਦੇ ਯਾਰਾਂ ਦੇ ਉੱਤੇ।
ਆਪਾਂ ਚਕਾਉਣੀ ਹੁੰਦੀ ਹੈ। ਕੁਛ ਨਹੀਂ।
ਬੈਗ ਤਾਂ ਲੱਗਦੀ ਆ ਬਾਈ।
ਲੱਗਦੀ ਆ, ਪਰ ਕੋਈ ਹੁੰਦਾ ਤਾਂ ਨਹੀਂ ਕੋਲੇ।
ਹਾਂ, ਤੈਨੂੰ ਦੱਸਦਾ ਵੀ ਬੈਗ ਤਾਂ ਲੱਗਦੀ ਆ। ਆ ਜਿਹੜੀ ਖੁੱਲੀ ਆ ਉਹ ਢੇਰੀ ਹੋ ਜਾਣੀ ਆ, ਉਹ ਪੰਡਾਂ ਜਿਹੜੀਆਂ ਚਾਰ ਖੋਲਣੀਆਂ ਪੈਣੀਆਂ। ਉਹ ਆਪਦਾ ਉਹ ਆਪਦਾ ਵੇਖੋ, ਹੁਣ ਦੱਸੋ ਜੀ ਕਿਵੇਂ ਕਰਨੀ।
ਬੰਦੇ ਦਾ ਤਾਂ ਹੱਕ ਬਣਦਾ ਹੈ।
ਨਹੀਂ, ਆਪਾਂ ਤਾਂ ਕੋਈ ਨਹੀਂ, ਇਹਨਾਂ ਨੂੰ ਪੁੱਗੇ ਦੇ ਦੇ ਯਾਰ, ਨਹੀਂ ਨਾ ਸੀ ਦੇਖੋ, ਨਾ ਕੋਈ ਬੰਦਾ ਜਾਂਦਾ ਨਾ ਅੱਗੇ ਕਦੇ ਗਿਆ।
ਉਹ ਅਸੀਂ ਲੈ ਜਾਂਗੇ, ਅੱਧੇ ਪੈਸੇ ਦੇ ਦੇ ਜੋ ਅਸੀਂ।
ਨਹੀਂ ਵੀਰ ਜੀ, ਅੱਧੇ ਸਾਡਾ ਸਿਸਟਮ ਹੀ ਨਹੀਂ।
ਬਾਈ ਮੈਂ ਤੁਹਾਨੂੰ ਦੱਸਦਾ ਗੱਲ, ਇਹ ਬਾਊ ਆਉਂਦਾ ਤਾਂ ਭਾਅ ਬਣੀ ਜਾਂਦਾ ਇੱਥੇ।
ਨਹੀਂ ਨਹੀਂ, ਇਹ ਯਾਰ, ਇਹ
ਭਾਅ ਨਹੀਂ, ਫਰਕ ਆ ਫਿਰ, ਇਹ ਵੀ ਤੁਹਾਨੂੰ ਦੱਸ ਦਿੰਦਾ।
ਚਲੋ ਕੋਈ ਨਹੀਂ ਯਾਰ, ਆ ਯਾਰ ਆਪਾਂ ਇਹ ਗੱਲ ਕਰਦਾ ਹੀ ਕਿਉਂ ਯਾਰ, ਛੱਡ। ਅਗਲੇ ਸਰਦਾਰ ਜੀਆਂ ਦੀ ਆਪਾਂ 280 ਰੁਪਏ ਬੋਲੀਏ, ਜੇ ਇਹਨਾਂ ਨੂੰ ਪੁੱਗੇ ਲਾ ਦੇ ਨਾ।
ਲਾਓ ਦੇ, ਨਹੀਂ
ਲੈ ਆਉਨੇ ਫਿਰ, ਤੇ ਬੰਦਾ ਲੈ ਲੈਂਦੇ।
ਬੰਦਾ ਲੈ
ਹੈਂ?
ਇਹਨੂੰ ਲੈ ਜਾ ਢੇਰੀ ਕਰ।
ਇਹਨੂੰ ਲੈ ਜਾ ਨਾਲ ਉੱਥੇ ਢੇਰੀ ਕਰ।
ਉਹ ਬਾਊ ਜੀ, ਵੈਸੇ ਨਾ ਜੇ ਮਤਲਬ ਨਾ ਆ ਭਾਵੇਂ ਅੱਧ 'ਚ ਹੀ ਰੱਖ ਲਿਆ ਕਰੋ ਬੰਦਾ ਵੀ, ਮਤਲਬ ਜੇ ਹੋ ਜੇ ਤਾਂ ਤੁਹਾਨੂੰ ਵੀ ਸੌਖਾ ਤਾਂ ਅਗਲੇ ਨੂੰ ਵੀ ਸੌਖਾ।
ਨਹੀਂ, ਮੈਂ ਤਾਂ ਲੇਬਰ ਆਪਦੀ ਲਾਈ ਹੋਈ ਹੈ ਜੀ ਉੱਥੇ, ਉਹ 9 ਵਜੇ ਆਊਗੀ।
ਉਹ ਲੱਗਦੇ ਨਹੀਂ ਜੀ।
ਉਹ 9 ਵਜੇ ਆਊਗੀ ਵੀਰ ਜੀ ਸਾਰੀ ਅੰਦਰ ਖੜੀ ਹੈ।
ਨਹੀਂ ਜੀ, ਕੱਲ ਤੂੰ ਲਾ ਕੇ ਆਇਆ ਨਾ, ਇੱਕ ਮਿੰਟ।
ਮੁਕਤਸਰ ਰੋਡ।
ਤੂੰ ਉਹਨੂੰ ਕਹਿ ਕੇ ਆਇਆ ਨਾ, ਤੈਨੂੰ ਉਹਨੇ ਪਿੱਛਾ ਨਹੀਂ ਪਵਾਉਣ ਦਿੱਤਾ, ਉਦੋਂ ਹੀ ਭੱਜ ਗਿਆ। ਕੋਈ ਬੈਕ ਵੀ ਨਹੀਂ ਕਰਾਉਂਦਾ। ਸੱਚਾਈ ਆ ਇਹ ਵੀ ਜੇ ਇਹਦਾ ਕੋਈ ਮਸਲਾ ਹੱਲ ਹੁੰਦਾ, ਭਾਵੇਂ ਅੱਧੇ ਅੱਧੇ ਪੈਸੇ ਪਾ ਲਓ, ਗਊਸ਼ਾਲਾ ਪੁੰਨ ਦਾ ਕੰਮ ਆ, ਆਪਾਂ ਇਹ ਨਹੀਂ ਕਹਿੰਦੇ ਵੀ ਧੱਕੇ ਵਾਲਾ ਕੰਮ ਕਰੋ।
ਕੇਵਲ ਨੰਬਰ ਲਿਖ ਕੇ ਦੀ।
ਯਾਰ, ਜਿੱਥੇ 250 ਲੈਂਦੇ ਲਵਾਉਣ ਵਾਲੇ।
ਹਾਂ, ਉੱਥੇ ਅੱਧੋ ਅੱਧੀ ਕਰ ਲਓ, ਕੁਛ ਨਾ ਕੁਛ ਤਾਂ ਕਰ ਲਓ ਯਾਰ।
ਆ ਲੈ ਬਾਈ, ਆ ਨੰਬਰ ਮੇਰਾ।
ਠੀਕ ਹੈ। ਚੱਲ ਕਿੱਥੇ ਜੀ ਇਹ?
ਇਹ ਮੁਕਤਸਰ ਰੋਡ।
ਟਾਈਮ 8 ਵੱਜ ਗਏ ਬਈ।
ਮੰਦਰ ਜਾਣਾ ਨਾਲ। ਬੰਦਾ ਕਹਿੰਦਾ ਲਿਜਾਣਾ ਤਾਂ ਹੈ। ਕੀ ਆ ਬਾਈ?
ਖਾਲੀ ਚੂੜੀ ਹਥਾਉਣਾ।
ਗਿੱਲਾ ਆਪਣੀ ਆ, ਬਾਹਰ ਦੀ ਆ। ਬੋਲੋ ਜੀ।
ਹੈਲੋ।
ਬੋਲੋ ਜੀ, ਬੋਲੋ।
ਜੀ, ਸਾਡੇ ਤੇ 100 ਰੁਪਏ ਵਿਕੇ ਬੈਠੇ। ਹਾਂਜੀ।
ਬੋਲੋ ਬਾਈ, ਇਹ ਤਾਂ
ਕੀ ਅੰਦਰ ਦੀ ਹੈ?
ਅੰਦਰ ਦੀ ਆਂਦਾ ਜੀ।
ਵੀ ਹੈ।
ਚੀਨ ਦੇ ਸਾਰੇ ਪਲੇਟ ਹੀ ਪਏ।
200 ਰੁਪਿਆ, 200 ਬੋਲਾ ਬਾਈ ਨੇ ਬਾਈ, 200 ਰੁਪਿਆ ਨਹੀਂ ਦੇਣੀ। 250, 250, 60, 65, 70, 75, 275, 80, 80 ਬੋਲਾਂਗੇ ਨੇ। 280 ਰੁਪਏ ਬਾਈ, ਕਿਹਦੀ ਡਾਲੀ ਆ?
ਆਹ ਜੀ, ਇਹ ਲੱਗ ਗਈ 280 ਰੁਪਏ ਲੱਗ ਗਈ। ਅੱਜ ਦਾ ਜਿਹੜਾ ਟੌਪ ਰੇਟ ਰਿਹਾ ਜੀ, 305 ਰੁਪਏ ਰਿਹਾ ਜੀ। ਲਓ ਜੀ, ਲਾਸਟ ਟਰਾਲੀ ਰਹੀ ਤੇ ਇਹਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਹਰ ਰੋਜ਼ ਰੇਟ ਜਾਣਨ ਲਈ।
ਸਵਾਰ ਕੇ।
ਹਾਂਜੀ, ਬੋਲੋ। ਹੈ ਜੀ, 200, 5, 10, 15, 20, 25, 30, 35, 40, 45, 250, 55, 60, 260 ਰੁਪਏ ਬੋਲਾਂਗੇ ਨੇ। 260 ਰੁਪਏ।
ਲਓ ਜੀ, ਇਹ ਲੱਗ ਗਈ 260 ਰੁਪਏ ਲੱਗ ਗਈ ਲਾਸਟ ਟਰਾਲੀ।
ਪੁਲ ਦੇ ਨਾਲ।
ਅੱਜ ਦਾ ਜਿਹੜਾ ਟੌਪ ਰੇਟ ਰਿਹਾ ਜੀ, 305 ਰੁਪਏ ਰਿਹਾ ਜੀ।
ਨਾਲ ਹੀ ਮੁੜਨਾ।